ਨਹੀਂ ਆਣਾ ਪਿੱਛੇ ਨੂੰ। ਚਲੋ ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਚਲੋ, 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 ਪਿੱਛੇ ਨੂੰ ਲਾਈਨ ਲਾਓ। ਸਿੱਧੀ ਜਾ ਪਿੱਛੇ ਨੂੰ।
ਮੈਂ ਇੱਥੇ ਦਾ ਹੀ, ਸ਼ਹਿਰ ਦਾ ਹੀ। ਹਾਂਜੀ, ਮੋੜ ਮਹੱਲਾ।
ਕਿੰਨੀ ਦੇਰ ਤੋਂ ਕਰ ਰਹੇ ਹੋ?
ਬਹੁਤ ਟਾਈਮ ਲੱਗ ਗਿਆ।
ਲੱਗ ਗਿਆ। ਕਿੰਨਾ ਕਦੋਂ ਸ਼ੁਰੂ ਕਦੋਂ ਕੀਤਾ ਸੀਗਾ?
ਇਹਨੂੰ
ਦਵਾਈ ਮਿਲਦੀ ਸੀ?
ਹੁਣ ਘਟਿਆ ਵੀ ਹੈ ਨਸ਼ਾ?
ਕੰਮ ਕੀ ਕਰਦੇ ਹੋ?
ਨਸ਼ਾ ਤਾਂ ਬੰਦ ਹੀ ਹੈ।
ਕੰਮ ਕੀ ਕਰਦੇ ਹੋ?
ਕੰਮ ਜ਼ਿਮੀਂਦਾਰਾਂ ਦਾ।
ਹਾਂਜੀ?
ਜ਼ਿਮੀਂਦਾਰ।
ਜ਼ਿਮੀਂਦਾਰ ਹੋ। ਅੱਛਾ, ਤੇ ਅੱਛਾ, ਚਲੋ, ਹੁਣ ਤੁਹਾਨੂੰ ਇਹ ਦਵਾਈ ਜਦੋਂ ਲੈਂਦੇ ਹੋ ਨਾ, ਇਹ ਕਿੰਨੀ ਦੇਰ ਹੋ ਗਈ ਦਵਾਈ ਲੈਂਦਿਆਂ ਨੂੰ?
2 ਸਾਲ ਹੋ ਗਏ।
2 ਸਾਲ। ਅੱਛਾ, ਤੇ ਹੁਣ ਛੱਡਣ ਦਾ ਨਹੀਂ ਕੀਤਾ ਵੀ ਉਹ ਦਵਾਈ ਵੀ ਛੁੱਟ ਜੇ, ਇੱਦਾਂ ਨਹੀਂ ਸਿਸਟਮ ਕੀਤਾ?
ਅਗਰ ਇਹਨੂੰ ਤੁਸੀਂ ਹੌਲੀ ਹੌਲੀ ਕਰਕੇ ਘਟਾਉਂਦੇ ਰਹੋ, ਮਤਲਬ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ ਹੌਲੀ ਹੌਲੀ ਕਰਕੇ ਤੁਸੀਂ ਵੀ ਬਿਲਕੁਲ। ਪਹਿਲੇ ਦੋ ਗੋਲੀਆਂ ਖਾਂਦੇ ਸੀ, ਹੁਣ ਅੱਧੀ ਗੋਲੀ ਖਾਂਦੇ ਹੋ। ਚਲੋ ਵਧੀਆ ਗੱਲ ਹੈ, ਅੱਧੀ ਗੋਲੀ ਵੀ ਬਹੁਤ ਵਧੀਆ ਗੱਲ ਹੈ।
ਪਰ ਤੁਹਾਨੂੰ ਲੱਗਦਾ ਹੈ ਵੀ ਇਹਦੇ ਨਾਲ ਫਰਕ ਹੈ?
ਹਾਂਜੀ, ਹਾਂਜੀ।
ਅੱਛਾ।
ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦੇਖੋ, ਇਹਨੇ ਬੋਲਿਆ ਕਿ ਮੈਂ ਪਹਿਲੇ ਦੋ ਗੋਲੀਆਂ ਖਾਂਦਾ ਸੀ, ਹੁਣ ਅੱਧੀ ਗੋਲੀ ਕਰਤੀ ਹੈ। ਹੌਲੀ ਹੌਲੀ ਕਰਕੇ ਸਾਰੇ ਇਸ ਲਾਈਨ 'ਚ ਵੀ ਲੱਗਣ ਦੀ ਨਾ ਲੋੜ ਪਏ।
ਲੋੜ ਹੀ ਨਹੀਂ ਪੈਣੀ ਜੀ ਫਿਰ।
ਆਪਾਂ ਇਹ ਸੋਚੀਏ ਕਿ ਜਿੰਨੇ ਬੰਦੇ ਲਾਈਨ 'ਚ ਲੱਗੇ, ਅਸੀਂ ਇਹਨੂੰ ਲਾਈਨ ਨੂੰ ਹੀ ਘਟਾ ਦਈਏ।
ਬਿਲਕੁਲ, ਬਿਲਕੁਲ।
ਚਲੋ ਇਹ ਮਨ ਬਣਾਇਆ ਕਰੋ ਯਾਰ ਇਸ ਚੀਜ਼ ਦਾ।
ਸਾਰੇ ਤੁਸੀਂ ਲੋਕਲ ਰਹਿਣ ਵਾਲੇ ਹੋ? ਤੁਸੀਂ ਕਿੱਥੇ ਰਹਿਣ ਵਾਲੇ ਬੇਟਾ? ਲੋਕਲ ਹੀ?
ਕਿਹੜਾ ਪਿੰਡ ਹੈ? ਨਵੀਂ ਆਬਾਦੀ ਦੇ ਹੋ ਤੁਸੀਂ।
ਅੱਛਾ, ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਦਵਾਈ ਲੈਂਦਿਆਂ ਨੂੰ? 1.5 ਸਾਲ। ਤੇ ਪਹਿਲੇ ਸ਼ੁਰੂ ਕਿੱਥੋਂ ਕੀਤਾ ਸੀ? ਡੋਡੇ ਖਾਂਦੇ ਸੀ? ਕਿੱਥੋਂ ਲਿਆਂਦੇ ਸੀਗੇ? ਹਾਂਜੀ?
ਮਹਿਤਪੁਰ ਸਾਈਡ ਤੋਂ ਲਿਆਂਦੇ ਸੀ। ਤੇ ਹੁਣ ਤੁਸੀਂ ਵੀ ਘਟਾਇਆ ਥੋੜ੍ਹਾ ਜਿਹਾ? ਹੁਣ ਕਿੰਨੀ ਗੋਲੀ ਖਾਂਦੇ ਹੋ ਤੁਸੀਂ ਰੋਜ਼ ਦੀ? ਤੁਸੀਂ ਵੀ ਦੋ ਤੋਂ ਅੱਧੀ ਤੇ ਆ ਗਏ ਹੋ। ਤੇ ਹੌਲੀ ਹੌਲੀ ਕਰਕੇ ਬੇਟਾ ਤੈਨੂੰ ਛੱਡ ਹੀ ਦੇ, 7 ਦਿਨ ਚ ਅਗਰ ਹੌਲੀ ਹੌਲੀ ਕਰਕੇ ਛੱਡ ਵੀ ਸਕਦਾ ਹੈ।
ਅੱਧੀ ਤੁਹਾਨੂੰ ਕਹਿੰਦੇ ਆ।
ਤੇ ਕਹਿੰਦੇ ਆ ਸਾਨੂੰ, ਹਾਂ, ਉਹ ਤੇ
ਆਹ ਤਾਂ ਬੜਾ ਯੰਗ ਮੁੰਡਾ ਯਾਰ।
ਕਿਹੜਾ ਜੀ? ਕਿੱਥੇ ਰਹਿਣ ਵਾਲੇ ਹੋ ਤੁਸੀਂ? ਮੁੱਦਾ ਪਿੰਡ ਦੇ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਕਰਦੇ ਦਵਾਈ ਇਲਾਜ ਕਰਾਉਂਦੇ?
3-4 ਸਾਲ ਹੋ ਗਏ।
4 ਸਾਲ।
ਕੀ ਹੋ ਗਿਆ? ਮੂੰਹ ਕਾਹਤੋਂ ਲੁਕੋਈ ਜਾਂਦੇ?
ਅੱਛਾ, ਕਾਹਦਾ ਕਿਹਦਾ ਕਰਦੇ ਨੇ?
ਉਹ ਖਾਂਦੇ ਰਹੇ, ਫਿਰ ਚਿੱਟਾ ਪੀਣ ਲੱਗ ਪਏ।
ਅੱਛਾ, ਤੇ ਅੱਛਾ, ਗੱਲ ਸੁਣ ਮੇਰੀ ਕਾਕੇ।
ਗੱਲ ਸੁਣੀ ਬ੍ਰਦਰ।
ਤੇ ਚਿੱਟਾ ਤੁਸੀਂ ਕਹਿੰਦੇ, ਚਿੱਟਾ ਕਿੱਥੋਂ ਮਿਲਦਾ ਰਿਹਾ? ਚਲ ਮੈਂ ਇਹ ਨਹੀਂ ਪੁੱਛਦਾ ਪਾਰਟਿਕੂਲਰ, ਪਿੰਡ ਦੱਸ ਦੇ ਮੈਨੂੰ। ਸ਼ੰਕਰ। ਅੱਛਾ, ਠੀਕ।
ਹੁਣ ਵੀ ਮਿਲ ਜਾਂਦਾ?
ਹੁਣ ਮਿਲਦਾ ਹੈ? ਹਾਂਜੀ।
ਹੁਣ ਤਾਂ ਬਿਲਕੁਲ ਬੰਦ ਕਰਤਾ ਹੈ। ਵੈਰੀ ਗੁੱਡ ਯਾਰ।
ਨਹੀਂ, ਹੁਣ ਉੱਦਾਂ ਪਤਾ ਕੀਤਾ ਵੈਸੇ ਵੀ ਮਿਲਦਾ ਜਾਂ ਨਹੀਂ ਮਿਲਦਾ?
ਤੁਸੀਂ ਵੀ ਸ਼ੰਕਰ ਤੋਂ ਹੀ ਲੈਂਦੇ ਸੀਗੇ?
ਵਾਲੇ ਉਹ ਨਹੀਂ ਹਟਦੇ, ਵੇਚੀ ਜਾਂਦੇ।
ਅੱਛਾ।
ਹਾਂਜੀ।
ਜਿਹੜੇ ਵੇਚਣ ਵਾਲੇ ਜਨਾਬ, ਉਹ ਵੇਚੀ ਜਾਂਦੇ, ਹਟਦੇ ਨਹੀਂ। ਬਥੇਰੀ ਜਿੱਦਾਂ ਜਿੱਦਾਂ ਮੰਨ ਲਾ ਕਿ ਤੁਸੀਂ ਮੁਲਾਜ਼ਮ ਸਾਹਿਬ ਆ।
ਨਹੀਂ, ਪੁਲਿਸ ਵੀ ਕਰਦੀ ਹੈ ਉਹਨਾਂ ਨੂੰ ਸਖਤੀ ਪੂਰੀ ਕਰਦੀ ਹੈ।
ਪੂਰੀ ਸਖਤੀ ਕਰਦੇ ਆ, ਪਰ ਉਹ ਜਿਹੜੇ ਟਲਣ ਵਾਲੇ ਆ ਉਹ ਟਲਦੇ ਆ, ਜਿਹੜੇ ਨਹੀਂ ਟਲਦੇ ਉਹ
ਤੁਹਾਨੂੰ ਕੀ ਲੱਗਦਾ ਕਿ ਪੁਲਿਸ ਹੋਰ ਕਿਸ ਤਰੀਕੇ ਨਾਲ ਉਹਨਾਂ ਨੂੰ ਕਰ ਸਕਦੀ ਹੈ? ਜੀ ਚਲੋ ਪਰਚੇ ਤਾਂ ਦੇ ਹੀ ਜਾ ਰਹੇ ਆ, ਕੁਟਾਪਾ ਵੀ ਉਹਨਾਂ ਦਾ ਹੁੰਦਾ ਹੈ।
ਪਰ ਬਿਲਕੁਲ ਹੀ ਬੰਦ, ਪਿੱਛੋਂ ਜਿੱਥੋਂ ਕਿਤੋਂ ਆਉਂਦਾ ਉੱਥੋਂ ਹੀ ਬੰਦ ਹੋਣਾ ਚਾਹੀਦਾ ਤੇ ਗਾਂਹ ਆਵੇ ਹੀ ਨਾ ਤੇ ਗਾਂਹ ਕੰਮ।
ਪਰ ਤੁਸੀਂ ਸਾਡੇ ਤੋਂ ਸੈਟੀਸਫਾਈਡ ਹੋ? ਅਸੀਂ ਪੂਰਾ ਜ਼ੋਰ ਲਾਉਂਦੇ ਹਾਂ ਇਸ ਚੀਜ਼ ਲਈ।
ਪ੍ਰਸ਼ਾਸਨ ਮੇਰਾ ਪਿੰਡ ਜੀ ਬੀਰ ਪਿੰਡ।
ਕਿਹੜਾ ਤੁਹਾਡਾ ਕਿਹੜਾ ਪਿੰਡ ਹੈ? ਕਿਹੜਾ?
ਬੀਰ ਪਿੰਡ।
ਅੱਛਾ, ਬੀਰ ਪਿੰਡ ਹੈ, ਅੱਛਾ।
ਆ ਗੋਲੀ ਖਾਣ ਤੋਂ ਪਹਿਲਾਂ ਜਾਂ ਨਸ਼ਾ ਕਰਨ ਤੋਂ ਪਹਿਲਾਂ ਮੈਂ ਆਹ ਸੀਗਾ ਜੀ, ਆ ਹੁਣ ਸ਼ਕਲ ਦੇਖ।
ਬਹੁਤ ਵਧੀਆ ਪਰਸਨੈਲਿਟੀ ਦੇਖੋ ਕਿੰਨੀ, ਵੇਟ ਵੂਟ ਵੀ, ਹਾਂ, ਫੇਸ ਵੀ।
ਬਹੁਤ ਜ਼ਿਆਦਾ ਆਪਣਾ ਆਪ ਦਾ ਬੇੜਾ ਹੀ ਗਰਕ ਕਰਦੇ ਆ। ਇਹ ਤਾਂ ਗਵਰਨਮੈਂਟ ਨੂੰ ਮੇਰੀ ਹੱਥ ਜੋੜ ਕੇ ਮਾਨਯੋਗ ਮੰਤਰੀ ਸਾਹਿਬ ਨੂੰ ਵੀ ਬੇਨਤੀ ਆ, ਜੇ ਕਿਤੇ ਠੇਕੇ ਠੁਕੇ ਡੋਡਿਆਂ ਡੋਡਿਆਂ ਦੇ ਖੁੱਲ੍ਹ ਜਾਣ ਤਾਂ ਬਹੁਤ ਵਧੀਆ ਆ। ਆਹ ਗੋਲੀ ਤੋਂ ਸਾਡਾ ਜਿਹੜਾ ਖਹਿੜਾ ਹੀ ਛੁੱਟ ਜਾ ਸਾਡਾ।
ਇਹ ਗੋਲੀ ਸਹੀ ਨਹੀਂ ਹੈ।
ਬਹੁਤ ਜ਼ਿਆਦਾ ਮਾੜੀ ਹੈ ਜੀ। ਪਰਸੋਂ ਮੈਂ ਨਾਪਰੀ ਸਾਹਿਬ ਕੋਲ ਗਿਆ ਸੀ, ਸ਼ੂਗਰ ਕਦੀ ਵੀ ਕਿਸੇ ਦੀ ਇੰਨੀ ਮੇਰੇ ਖਿਆਲ ਨਾਲ ਨਹੀਂ ਵਧੀ ਹੋਣੀ, ਮੇਰੀ 742 ਸ਼ੂਗਰ ਸੀ ਗੋਲੀ ਦੇ ਨਾਲ।
ਆਦਾ ਕੀ ਆ ਨਹੀਂ ਅੱਗੇ ਆਉਣ।
1630 ਹੈ ਜੀ ਟੋਟਲ।
ਸਾਡੇ ਕੋਲ 1830 ਟੋਟਲ ਨੇ ਜੀ। ਉਹਦੇ ਵਿੱਚੋਂ ਜਾਂ ਜੀ 275 ਦੇ ਅਰਾਊਂਡ ਆਪਣੇ ਕੋਲ ਡੇਲੀ ਆਉਂਦੇ ਨੇ ਜੀ। ਕੁਝ ਪੇਸ਼ੈਂਟ ਆਪਣੇ ਜਲੰਧਰ ਵੀ ਦਵਾਈ ਖਾਂਦੇ ਨੇ ਤੇ ਕੁਝ ਫਰੀਦਕੋਟ ਖਾਂਦੇ ਨੇ। ਇੱਦਾਂ ਸਰ ਆਪਣੀ ਦਵਾਈ ਖਾਂਦੇ ਨੇ ਮੈਡੀਸਨ। ਹਾਂਜੀ ਸਰ।
ਠੀਕ ਹੈ, thank you.
Okay.
Sir, ਅੱਜ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਹੈਗਾ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਇਹ ਜੀ ਅਸੀਂ ਨਸ਼ਾ ਛੁਡਾਊ ਕੇਂਦਰ 'ਚ ਅੱਜ ਆਏ ਹਾਂ। ਅਸੀਂ ਜਿਹੜੇ ਤੇ ਪੇਸ਼ੈਂਟਸ ਆਉਂਦੇ ਆ ਸਾਰੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਪੁੱਛਿਆ ਵੀ ਕਿਉਂ ਇਹ ਨਸ਼ਾ ਜਿਹੜਾ ਵਾ ਉਹ ਕਿਉਂ ਲੱਗੇ ਸੀ ਨਸ਼ੇ ਤੇ ਔਰ ਇਹਨੂੰ ਕਿੰਨੀ ਦੇਰ ਹੋ ਗਈ ਇਹਨਾਂ ਨੂੰ, ਔਰ ਉਹਨਾਂ ਕੋਲੋਂ ਅਸੀਂ ਇਨਡਾਇਰੈਕਟਲੀ ਪੁੱਛਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਕੁਝ ਮਿਲ ਪਤਾ ਲੱਗੇ ਵੀ ਸਾਡੇ ਏਰੀਏ ਦੇ ਵਿੱਚ ਨਸ਼ਾ ਜਿਹੜਾ ਕੌਣ ਕੌਣ ਜਾਂ ਕਿੱਥੇ ਵਿਕ ਰਿਹਾ।
ਸਰ, ਕੁਝ ਪਤਾ ਲੱਗਾ?
ਦਬੀ ਜ਼ਬਾਨ 'ਚ ਕੋਈ ਗੱਲ ਕਰਦੇ ਨੇ, ਬਟ ਓਪਨਲੀ ਸਾਰੇ ਕਹਿੰਦੇ ਵੀ ਅਸੀਂ ਪਹਿਲੇ ਕਰਦੇ ਸੀ, ਹੁਣ ਨਸ਼ਾ ਨਾ ਮਿਲਣ ਕਰਕੇ ਅਸੀਂ ਇੱਥੇ ਆਏ ਹਾਂ। ਜੋ ਤੁਸੀਂ ਵੀ ਸੁਣਿਆ ਸਾਰਿਆਂ ਨੇ, ਉਹ ਕਹਿ ਰਹੇ ਵੀ ਈਜ਼ੀਲੀ ਕਿਤੇ ਅਵੇਲੇਬਲ ਨਹੀਂ ਹੈਗਾ ਤੇ ਬਟ ਫਿਰ ਵੀ ਅਸੀਂ ਡਿਸਕਰੀਟਲੀ ਜਾਂ ਕਈ ਵਾਰੀ ਹੁੰਦਾ ਕੈਮਰੇ ਤੇ ਜਾਂ ਦੂਜਾ ਹਰ ਬੰਦਾ ਪਰਹੇਜ਼ ਕਰਦਾ। ਅਸੀਂ ਆਪਣੇ ਪਰਦੇ ਦੇ ਨਾਲ ਇਹਨਾਂ ਨੂੰ ਜ਼ਰੂਰ ਇਹਦੇ ਬਾਰੇ ਪਤਾ ਜ਼ਰੂਰ ਕਰਾਂਗੇ।
ਸਰ, ਜਿਹੜੇ ਹਜੇ ਵੀ ਨਸ਼ਾ ਵੇਚਣੋਂ ਨਹੀਂ ਹਟਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਸਖਤ ਹੈ, ਉਹਨਾਂ ਨੂੰ ਜਿਹੜੀ ਹੈਗੀ ਹੈ ਤਾੜਨਾ ਸਾਡੇ ਵੱਲੋਂ ਭਈ ਬਿਲਕੁਲ ਉਹਨਾਂ ਦਾ ਬਹੁਤ ਬੁਰਾ ਅਸਰ ਕੀਤਾ ਜਾਏਗਾ। ਜਿਹੜਾ ਨਸ਼ਾ ਵੇਚਣੋਂ ਨਹੀਂ ਹਟੇਗਾ, ਉਹਦਾ ਬਹੁਤ ਹੀ ਕਾਨੂੰਨੀ ਤੌਰ ਤੇ ਔਰ ਵੈਸੇ ਵੀ।
ਜਿੱਦਾਂ ਲੁਧਿਆਣੇ ਦੇ ਵਿੱਚ ਜਾਂ ਪਟਿਆਲੇ ਦੇ ਵਿੱਚ ਇੱਕ ਕਾਰਵਾਈ ਕੀਤੀ ਗਈ ਹੈਗੀ ਆ, ਜਿਹੜੇ ਨਸ਼ਾ ਵੇਚਦੇ ਸਨ ਉਹਨਾਂ ਦੇ ਘਰਾਂ ਦੇ ਵਿੱਚ ਵੀ ਕਾਰਵਾਈ ਕੀਤੀ ਗਈ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਜਿਹੜਾ ਪੰਜਾ ਵੀ ਚਲਾਇਆ ਗਿਆ, ਇਸ ਤਰ੍ਹਾਂ ਦਾ ਵੀ ਕੋਈ ਕਾਰਵਾਈ ਕੀਤੀ ਜਾਊਗੀ?
ਜੀ ਬਿਲਕੁਲ ਜੀ ਬਿਲਕੁਲ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ, ਅਸੀਂ ਸਾਰੇ ਉਹ ਆਇਡੈਂਟੀਫਾਈ ਕਰ ਰਹੇ ਹਾਂ ਕਿ ਜਿਹੜੇ ਸਮਗਲਰਸ ਜਿਨ੍ਹਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਕਬਜ਼ੇ ਜਾਂ ਇੱਦਾਂ ਦੇ ਘਰ ਜਿਹੜੇ ਬਣਾਏ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀ ਇਸ ਆਮਦਨ ਤੋਂ, ਉਹਨਾਂ ਤੇ ਜਿਹੜਾ ਹੈ ਕਾਰਵਾਈ ਕਰਦਾ, ਉਹਨਾਂ ਦੇ ਬਿਲਕੁਲ ਜਿਹੜੇ ਆ ਘਰ ਜਿਹੜੇ ਆ ਉਹ ਡਿਮੋਲਿਸ਼ ਕੀਤੇ ਜਾਣਗੇ।
ਸਰ, ਕਈ ਵਾਰੀ ਜਦੋਂ ਪੁਲਿਸ ਜਿਹੜੀ ਹੈਗੀ ਸਰਚ ਅਭਿਆਨ ਚਲਾਉਂਦੀ ਹੈਗੀ ਹੈ, ਜਿਹੜੇ ਨਸ਼ਾ ਤਸਕਰ ਹੈਗੇ ਆ ਆਪਣੇ ਘਰਾਂ ਨੂੰ ਛੱਡ ਕੇ ਭੱਜ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਕਾਬੂ ਕਰੋਗੇ?
ਹਾਂ, ਇਹ ਬਿਲਕੁਲ ਹੈ ਜੀ। ਹੁਣ ਜਿੱਦਾਂ ਕੁਛ ਪਿੰਡ ਸਾਡੇ ਇੱਕ ਸ਼ੰਕਰ, ਸਾਬਲ ਕੇ, ਇੱਥੇ ਦੇ ਕੁਛ ਪਿੰਡ ਹੈਗੇ ਆ ਜਿਹੜੇ ਕੁਛ ਜਿਹੜੇ ਡਰੱਗ ਪੈਡਲਰ ਸਾਡੇ ਨਿਗਾਹ 'ਚ ਸੀਗੇ। ਅਸੀਂ ਪਿਛਲੇ 2-3 ਮਹੀਨੇ ਤੋਂ ਦੇਖ ਰਹੇ ਹਾਂ ਵੀ ਉਹਨਾਂ ਦੇ ਜਿਹੜੇ ਘਰ ਉਹ ਬੰਦ ਪਏ ਆ ਔਰ ਉਹ ਇੱਥੇ ਨਹੀਂ ਆ ਰਹੇ, ਬਟ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਜਿੱਥੇ ਵੀ ਹੈਗੇ ਆ ਉੱਥੋਂ ਉਹਨਾਂ ਨੂੰ ਫੜ ਕੇ ਲਿਆ ਕੇ ਤੇ ਜਿਹੜਾ ਕਾਰਵਾਈ ਉਹਨਾਂ ਦੇ ਖਿਲਾਫ ਕਰੀਏ।
ਸਰ, ਹੁਣ ਸਰਚ ਅਭਿਆਨ ਵੀ ਚਲਾਏ ਜਾਣਗੇ?
ਹਾਂ ਜੀ ਬਿਲਕੁਲ ਜੀ। ਅੱਜ ਵੀ ਜਿਹੜਾ ਸਰਚ ਪਲਾਨ ਹੈਗਾ, ਤੁਹਾਨੂੰ ਅਸੀਂ ਹੁਣੇ ਮੈਂ ਤੁਹਾਨੂੰ ਬਾਅਦ ਚ ਦੱਸਦਾ ਕਿੱਥੇ ਕਿਸ ਤਰ੍ਹਾਂ ਹੈ, ਉਹ ਤੁਹਾਨੂੰ ਅਸੀਂ ਜ਼ਰੂਰ ਉਹਦੇ 'ਚ ਵੀ ਅਸੀਂ ਦੱਸਾਂਗੇ। ਬਿਲਕੁਲ ਚਲਾਏ ਜਾਣਗੇ।
ਡਾਕਟਰ ਸਾਹਿਬ, ਜ਼ਿਆਦਾਤਰ ਨਸ਼ਾ ਨਾ ਮਿਲਣ ਕਰਕੇ ਲੋਕ ਜਿਹੜੇ ਇਹ ਮੁੰਡੇ ਗੋਲੀਆਂ ਦਾ ਸਹਾਰਾ ਲੈਂਦੇ। ਜਿੱਦਾਂ ਹੁਣ ਕਈ ਮੈਡੀਕਲ ਸਟੋਰ ਵਾਲੇ ਕਹਿੰਦੇ ਵੀ ਉੱਥੇ ਗੋਲੀਆਂ ਵੀ ਵਿਕਦੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਕਰੋ।
ਬਿਲਕੁਲ ਜੀ ਬਿਲਕੁਲ। ਜਿਹੜੇ ਜਿਹੜੇ ਕੋਈ ਮੈਡੀਕਲ ਸਟੋਰ ਜਾਂ ਦੂਜੇ ਜਿਹੜੇ ਆ, ਉਹਨਾਂ ਨੂੰ ਵੀ ਸਖਤ ਤਾੜਨਾ ਵਾ। ਅਸੀਂ ਨਾਲ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਜਿਹੜੀ ਯੋਗ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਔਰ ਮੇਰੀ ਤੁਹਾਡੇ ਮਾਧਿਅਮ ਰਾਹੀਂ ਇੱਕ ਸਖਤ ਤਾੜਨਾ ਉਹਨਾਂ ਨੂੰ ਕਿ ਬਿਲਕੁਲ ਜਿਹੜਾ ਹੈ ਇਹਦੇ ਵਿੱਚ ਕੋਈ ਬਖਸ਼ਣ ਦਾ ਖਾਨਾ ਨਹੀਂ ਹੋਏਗਾ ਔਰ ਇਸ ਕੰਮ ਤੋਂ ਜਿਹੜੇ ਉਹ ਬਾਜ਼ ਆ ਜਾਣ।
ਜੀ ਮੈਮ, ਤੁਹਾਡਾ ਨਾਮ?
ਮੋਨਿਕਾ ਸਲਵਾਨ।
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕੀ ਆ ਤੁਸੀਂ?
As a staff nurse.
As a staff nurse ਤੁਹਾਡੇ ਕੋਲ ਕਿੰਨੇ ਕੁ ਪੇਸ਼ੈਂਟ ਆਉਂਦੇ ਆ?
ਸਰ, ਸਾਡੇ ਕੋਲ ਡੇਲੀ ਦੇ ਪੇਸ਼ੈਂਟ 1000 ਤੋਂ ਕਦੇ ਘੱਟ ਜਾਂਦੇ, ਕਦੇ ਵੱਧ ਜਾਂਦੇ ਆ, ਜਿੱਦਾਂ 900 ਵੀ ਹੋ ਜਾਂਦਾ, 850 ਵੀ ਹੋ ਜਾਂਦੇ ਇੱਦਾਂ।
ਮੈਡੀਸਨ ਲਗਾਤਾਰ ਆ ਰਹੀ ਹੈਗੀ ਆ?
ਹਾਂਜੀ ਸਰ, ਆ ਰਹੀ।
ਕੋਈ ਸਾਈਡ ਵਗੈਰਾ ਦੀ ਕੋਈ ਪ੍ਰੋਬਲਮ?
ਸਾਈਡ ਦੀ ਸਰ ਪ੍ਰੋਬਲਮ ਆ ਰਹੀ ਆ, ਜਿੱਦਾਂ ਬੰਦ ਹੋ ਜਾਂਦੀ ਵਿੱਚੋਂ ਵਿੱਚ, ਹਾਂਜੀ।
ਤੇ ਕਿੰਨੇ ਇੱਥੇ ਨਸ਼ਾ ਛੁਡਾਊ ਕੇਂਦਰ ਹੈਗੇ ਆ ਟੋਟਲ?
ਸਰ, ਜਲੰਧਰ ਦੇ ਵਿੱਚ ਸਰ ਜਿੱਦਾਂ ਹੁਣ ਸ਼ੰਕਰ ਵੀ ਹੈਗਾ ਵਾ, ਬੰਡਾਲੇ ਵੀ ਹੈਗਾ ਆ, ਨੂਰ ਮਹਿਲ ਵੀ ਆ, ਚਿੱਟੀ ਵੀ ਆ, ਸ਼ਾਹਕੋਟ ਵੀ ਆ, ਲੋਹੀਆਂ ਵੀ ਆ ਅਤੇ
ਸਭ ਤੋਂ ਜ਼ਿਆਦਾ ਕਿੱਥੇ ਪੇਸ਼ੈਂਟ ਆ ਰਹੇ?
ਸਰ, ਸਭ ਤੋਂ ਜ਼ਿਆਦਾ ਨਕੋਦਰ ਆ ਰਹੇ ਆ।
ਟੋਟਲ ਕਿੰਨੇ ਪੇਸ਼ੈਂਟ ਆ ਜਾਂਦੇ ਤੁਹਾਡੇ ਕੋਲ?
ਸਰ, 1000, 800, 900 ਇੰਨੇ ਕੁ ਵਿੱਚ ਆ ਜਾਂਦੇ ਆ।
ਮੈਡੀਸਨ ਆ ਰਹੀ ਲਗਾਤਾਰ?
ਹਾਂਜੀ।
ਕੋਈ ਪ੍ਰੋਬਲਮ ਆ ਰਹੀ?
ਸਰ, ਪ੍ਰੋਬਲਮ ਇਹ ਆ ਵੀ ਜਦੋਂ ਜਿੱਦਾਂ ਹੁਣ ਛੁੱਟੀ ਵਾਲੇ ਦਿਨ ਆ, ਉਦੋਂ ਸ਼ੰਕਰ ਵੀ ਬੰਦ ਹੁੰਦਾ ਆ, ਗੜੇ ਵੀ ਬੰਦ, ਬਡਾਲੇ ਵੀ ਬੰਦ ਹੁੰਦਾ ਆ, ਚਿੱਟੀ ਵਾਲੇ ਵੀ ਫੋਲੋ ਅਪ ਇੱਥੇ ਭੇਜਦੇ ਆ ਜਾਂ ਕਈ ਜਾਣੀ ਕਿ ਇੱਥੇ ਹੀ ਆਉਂਦੇ ਆ, ਦੋ ਤਿੰਨ ਸਟੇਸ਼ਨ ਇੱਥੇ ਹੀ ਆਉਂਦੇ ਆ ਐਤਵਾਰ ਵਾਲੇ ਦਿਨ।
ਤੇ ਕੋਈ ਸਰਕਾਰ ਤੋਂ ਮੰਗ ਕਰਦੇ ਹੋ?
ਸਰ, ਇਹੀ ਕਰਦੇ ਕਿ ਸਿਕਿਉਰਿਟੀ ਹੋਵੇ ਸਾਡੇ ਕੋਲ। ਕਈ ਵਾਰੀ ਇਕੱਲਿਆਂ ਨੂੰ ਡਿਊਟੀ ਕਰਨੀ ਪੈਂਦੀ ਵੀ ਨਾਲ ਦੇ ਦੀ ਕਿਤੇ ਪ੍ਰੋਬਲਮ ਹੁੰਦੀ, ਕੋਈ ਕੰਮ ਜਾਂਦਾ ਆ, ਤੇ ਫਿਰ ਸਾਨੂੰ ਬਹੁਤ ਹਰਾਸ਼ ਕਰਦੇ ਪੇਸ਼ੈਂਟ, ਕਈ ਵਾਰੀ ਤਾਂ ਮਾਰਨ ਤੱਕ ਦੀ ਵੀ ਧਮਕੀ ਦੇ ਜਾਂਦੇ ਆ।
ਠੀਕ ਹੈ, thank.